ਸਰਕਾਰ ਦੇ ਖਿਲਾਫ ਜਲੰਧਰ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ।
ਦੇਖੋ, ਇਹ ਬੇਈਮਾਨਾਂ ਦੀ ਸਰਕਾਰ ਜੋ ਕੇਂਦਰ ਦੇ ਵਿੱਚ ਅੱਜ ਇੱਕ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਕੇ ਇਹਨਾਂ ਨੇ ਆਪਣੇ ਆਪ ਨੂੰ, ਮੋਦੀ ਸਾਹਿਬ ਨੇ ਇਹ ਸਿੱਧ ਕਰਤਾ ਬਈ ਦੇਸ਼ ਦੇ ਪ੍ਰਤੀ ਨਹੀਂ ਮੈਂ ਸੀਰੀਅਸ ਹੈਗਾ, ਭਾਜਪਾ ਦੇ ਪ੍ਰਤੀ ਸੀਰੀਅਸ ਹਾਂ। ਪਰ ਇਹ ਬੱਚਿਆਂ ਦਾ ਭਵਿੱਖ ਜਿਹੜਾ ਵਾ, ਇਹ ਮੋਦੀ ਸਰਕਾਰ ਨੂੰ ਇਸ ਗੱਲ ਦਾ ਸਰਾਪ ਲੱਗੂ, ਕਿਉਂਕਿ ਬੱਚੇ ਜਿਹੜੇ ਆ ਉਹ ਦਿਨ ਰਾਤ ਮਿਹਨਤ ਕਰਕੇ ਆਪਣੇ ਭਵਿੱਖ ਨੂੰ ਬਣਾਉਣ ਦੀ ਲਾਸਟ ਪੇਪਰ ਵੇਲੇ ਕਰਦੇ ਆ। ਪਰ ਇਹਨਾਂ ਨੇ ਬੰਦ ਕਮਰਿਆਂ ਦੇ ਵਿੱਚ ਇੱਕ ਕਿਸਮ ਦਾ ਬੱਚਿਆਂ ਨੂੰ ਬਿਠਾ ਕੇ ਪੇਪਰ ਪਾਸ ਕਰਾਏ ਆ। ਇਹਨਾਂ ਨੂੰ ਇਸ ਗੱਲ ਦਾ ਜਵਾਬ ਵੀ ਦੇਣਾ ਪਊਗਾ। ਅੱਜ ਜਲੰਧਰ ਦੀ ਧਰਤੀ ਤੋਂ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ, ਔਰ ਪੰਜਾਬ ਦੀ ਸਰਕਾਰ ਨੇ ਇਸ ਗੱਲ ਦਾ ਤਹੱਈਆ ਕੀਤਾ ਕਿ ਕੇਂਦਰ ਦੀ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰ ਦਾਂਗੇ ਕਿ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹਨੂੰ ਬਣਾਵਾਂਗੇ ਹੀ, ਉਹਨੂੰ ਵਿਗੜਨ ਨਹੀਂ ਦਾਂਗੇ।
ਬੱਬੂ ਜੀ, ਮਾਨ ਸਾਹਿਬ ਵੀ ਆ ਰਹੇ, ਕੱਲ ਕਿਹਾ ਜਾ ਰਿਹਾ ਹੈ, ਤੇ ਇੱਥੇ ਕੋਠੀ ਵੀ ਲੈ ਰਿਹਾ ਹੈ। ਇਲੈਕਸ਼ਨਸ ਨੂੰ ਕਿੱਦਾਂ ਦੇਖਦੇ ਪਏ ਜਲੰਧਰ ਦੇ?
ਦੇਖੋ, ਗੱਲ ਸੁਣੋ, ਸਾਡਾ ਇਹਨਾਂ ਦਾ ਰਾਮ ਮੁੱਦਾ ਜਿਹੜਾ ਸੀ, ਇੱਕ ਵਾਰੀ ਉਹ ਚੱਲਣਾ ਸੀ। ਇਹਨਾਂ ਨੇ ਧਰਮ ਨੂੰ ਵਿੱਚ ਲਿਆ ਕੇ ਧਰਮ ਦੇ ਨਾਲ ਵੋਟਾਂ ਲਈਆਂ ਨੇ। ਐਤਕੀ ਹੁਣ ਲੋਕੀ ਜਾਣ ਚੁੱਕੇ ਔਰ ਦੇਖਿਓ ਤੁਸੀਂ, ਅਸੀਂ ਜਲੰਧਰ ਦੀ ਸੀਟ ਵੱਡੀ ਮਾਰਜਨ ਨਾਲ ਜਿੱਤਾਂਗੇ ਇੱਥੋਂ।
ਪਰ ਗੱਲ ਕਰੀਏ ਲੋਕ ਸਭਾ ਵਿੱਚ ਹੁਣੇ ਜਦੋਂ ਹੋ ਕੇ ਹਟੀ ਹੈ ਤਾਂ ਇੱਥੇ ਕਾਫੀ ਵੈਸਟ ਚ ਮਾਰਜਨ ਘਟਿਆ ਹੋਇਆ, ਪੰਦਰਾਂ ਹਜ਼ਾਰ ਵੋਟਾਂ ਰਹਿ ਗਈ ਸੀ।
ਦੇਖੋ, ਹਰ ਇਲੈਕਸ਼ਨ ਦੀ, ਲੋਕ ਸਭਾ ਦੀ ਇਲੈਕਸ਼ਨ ਦਾ ਲੋਕਾਂ ਦਾ ਆਪਣਾ ਮਤ ਦਾ ਦਾਨ ਹੁੰਦਾ, ਵਿਧਾਨ ਸਭਾ ਦਾ ਆਪਣਾ ਹੁੰਦਾ, ਕੌਂਸਲਰ ਦਾ ਆਪਣਾ ਹੁੰਦਾ। ਪਰ ਤੁਸੀਂ ਦੇਖਿਓ, ਵਿਧਾਨ ਸਭਾ ਦੇ ਵਿੱਚ ਰਿਕਾਰਡ ਤੋੜ ਵੋਟਾਂ ਤੇ ਜਿੱਤਾਂਗੇ ਇੱਥੋਂ।
ਸ਼ੀਤਲ ਜੀ ਕਹਿੰਦੇ ਕੰਮ ਨਹੀਂ ਕਰਨ ਦਿੰਦੇ ਸੀ, ਤਾਂ ਕਰਕੇ ਛੱਡ ਕੇ ਗਿਆ। ਕਹਿੰਦੇ ਦਿੱਲੀ ਤੋਂ ਕੋਈ ਛੋਟਾ ਕੰਮ ਵੀ ਕਰਾਉਣਾ ਹੁੰਦਾ ਸੀ।
ਸ਼ੀਤਲ ਜੀ ਨੂੰ ਤਾਂ ਪੈਕੇਜ ਮੋਦੀ ਵਾਲਾ ਮਿਲ ਗਿਆ, ਤਾਂ ਆ ਗਿਆ ਉਹ ਇੱਧਰ। ਇਹ ਪੈਕੇਜ ਮਿਲਿਆ ਸ਼ੀਤਲ ਨੂੰ, ਪੈਕੇਜ ਮਿਲਿਆ ਰਿੰਕੂ ਨੂੰ। ਇਹ ਪੈਕੇਜ ਲੋਕੀ ਜਾਣ ਚੁੱਕੇ ਵੀ ਕਿਹੜੇ ਪੈਕੇਜ ਦੇ ਨਾਲ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਸੀ। ਜਿੰਨਾ ਮਾਨ ਸਤਿਕਾਰ ਇਹਨਾਂ ਦੋਨਾਂ ਬੰਦਿਆਂ ਨੂੰ ਆਮ ਆਦਮੀ ਪਾਰਟੀ ਨੇ ਦਿੱਤਾ ਵਾ, ਇਹਨਾਂ ਨੂੰ ਕਿਤੇ ਹੋਰ ਮਿਲਣਾ ਨਹੀਂਗਾ। ਇਹ ਲੋਕ ਪਛਤਾਊਗੇ।
ਉਹਨਾਂ ਦਾ ਕਹਿਣਾ, ਸ਼ੀਤਲ ਦਾ ਕਹਿਣਾ ਹੈਗਾ ਵਾ, ਆਮ ਆਦਮੀ ਪਾਰਟੀ ਕੋਈ ਵੀ ਕੰਮ ਹੈ, ਪਹਿਲਾਂ ਦਿੱਲੀ ਤੋਂ ਆਰਡਰ ਲੈਣੇ ਪੈਂਦੇ ਸੀ, ਫਿਰ ਕੰਮ ਹੁੰਦੇ ਨੇ।
ਇਹ ਅਸੀਂ ਵੀ ਖੜੇ ਆ, ਸਾਨੂੰ ਤਾਂ ਉੱਥੇ ਸਾਡੇ ਕੰਮਾਂ ਕਰਕੇ ਲੋਕ ਸਭਾ ਦੀਆਂ ਟਿਕਟਾਂ ਮਿਲੀਆਂ। ਦਿੱਲੀ ਤਾਂ ਜਾਣ ਦੀ ਕਿਸੇ ਨੂੰ ਲੋੜ ਹੀ ਹੈ ਨਹੀਂ। ਇਹ ਕਾਂਗਰਸ ਜਾਂ ਭਾਜਪਾ ਹੈ ਨਹੀਂਗੀ, ਸਾਡੀ ਤਾਂ ਆਮ ਲੋਕਾਂ ਦੀ ਪਾਰਟੀ ਆ ਔਰ ਆਮ ਲੋਕ ਜਿਹੜੇ ਆ ਉਹ ਅਸੀਂ ਆਪਣੀ ਆਵਾਜ਼ ਔਰ ਆਪਣੇ ਕੰਮਾਂ ਦੇ ਬਲਬੂਤੇ ਤੇ ਅੱਜ ਸਰਕਾਰ ਚਲਾ ਰਹੇ ਆ। ਇਹਨਾਂ ਲੋਕਾਂ ਤਰ੍ਹਾਂ ਨਹੀਂ ਵੀ ਮ- ਸਮੇਂ ਦੇ ਤੌਰ ਦੇ ਉੱਤੇ ਰਾਜ ਦੇਖਿਆ ਤੇ ਛਾਲ ਮਾਰੀ ਭਾਜਪਾ ਚਲੇ ਗਏ, ਛਾਲ ਮਾਰੀ ਅੱਜ ਹੁਣ ਦੁਬਾਰਾ ਤਰਲੇ ਮਾਰ ਕੇ ਸ਼ੀਤਲ ਨੇ ਇਹ ਟਿਕਟ ਲਈ ਆ ਭਾਜਪਾ ਤੋਂ।
ਕਹਿੰਦੇ ਜਿਹੜਾ ਉਮੀਦਵਾਰ ਐਲਾਨਿਆ ਗਿਆ ਕਰੋੜਪਤੀ ਹੈਗਾ। ਇਹ ਤਾਂ ਗੱਲ ਕਰਦੇ ਸੀ ਕਿ ਅਸੀਂ ਆਮ ਵਰਕਰ ਨੂੰ ਦਵਾਂਗੇ। ਕਹਿੰਦੇ ਇਹਨਾਂ ਨੇ ਜ਼ਿਲ੍ਹੇ ਪ੍ਰਧਾਨ ਤੱਕ ਨੂੰ ਨਹੀਂ ਪੁੱਛਿਆ ਹੈਗਾ ਤੇ
ਸੇਵਾਦਾਰ ਚਾਹੀਦਾ ਸਾਨੂੰ। ਸਾਨੂੰ ਕਰੋੜ ਜਾਂ ਘੱਟ ਪੈਸਾ ਜਾਂ ਵੱਧ ਪੈਸਾ, ਅਸੀਂ ਪੈਸੇ ਵੱਲ ਤਾਂ ਝਾਕਦੇ ਹੀ ਨਹੀਂ। ਅਸੀਂ ਤਾਂ ਆਪਣੀ ਸੇਵਾ ਤੇ ਲੋਕਾਂ ਦੀਆਂ ਸੇਵਾ ਕਰਨ ਵਾਲੇ ਲੀਡਰ ਨੂੰ ਟਿਕਟ ਦੇਣੀ ਆ। Thank you.